ਮੇਰੀ ਗੱਲ ਸੁਣੋ, ਤਾਂਹ ਨੂੰ ਸਿੱਧਾ ਕੀ ਤੁਸੀਂ ਵੇਖੀ ਜਾਣ ਡਏ ਜੇ?
ਉਹ ਵੇਖਣਾ ਕੀ ਆ ਰਮਨ, ਬਸ ਏਦਾਂ ਫਿਕਰ ਜਿਹਾ ਖਾਈ ਜਾਣ ਡਿਆ ਵਾ।
ਕਾਹਦਾ ਫਿਕਰ ਖਾਣ ਡਿਆ ਵਾ? ਹਰ ਗੱਲ ਦਾ ਹੱਲ ਹੁੰਦਾ ਵਾ। ਜੇ ਏਦਾਂ ਸੋਚੀ ਜਾਵਾਂਗੇ ਤੇ ਹੱਲ ਨਿਕਲ ਆਊਗਾ? ਘਰ ਦੇ ਜੀਆਂ ਨਾਲ ਗੱਲ ਕਰੀਏ ਨਾ, ਫੇਰ ਹੀ ਕੋਈ ਨਾ ਕੋਈ ਹੱਲ ਨਿਕਲਦਾ ਵਾ। ਫਿਕਰ ਕਰਨ ਦੀ ਕੋਈ ਲੋੜ ਨੀ ਗੀ ਹੈਗੀ। ਮੈਂ ਤੁਹਾਨੂੰ ਹੁਣੇ ਹੀ ਸਮਾਨ ਪਾ ਕੇ ਦਿੰਨੀ ਆ, ਤੁਸੀਂ ਦੇ ਕੇ ਨਾ ਤੇ ਪੈਸੇ ਲੈ ਆਓ ਤੇ ਤਾਰ ਦੋ ਪੈਸੇ। ਜੇ ਏਦਾਂ ਪਏ ਰਹੋਗੇ, ਆਪ ਬਿਮਾਰ ਹੋਗੇ, ਇੱਥੇ ਕਿਹੜੇ ਦੋ ਚਾਰ ਜਣੇ ਹੋਰ ਵਾ? ਜੇ ਤੁਸੀਂ ਕੰਮ ਨਾ ਕੀਤਾ ਤੇ ਹੋਰ ਕਿਸੇ ਨੇ ਕਰ ਲੈਣਾ ਵਾ। ਨਿਆਣਾ ਵਿਚਾਰਾ ਉਹ ਸਕੂਲ ਜਾਂਦਾ ਵਾ, ਉਹਨੇ ਕਿੰਨਾ ਕੁ ਕਰ ਲੈਣਾ ਵਾ?
ਉਹ ਰਮਨ, ਉਹ ਤੇ ਤੇਰੀ ਗੱਲ ਠੀਕ ਵਾ, ਮੈਂ ਇਹ ਚੱਕਰਾਂ 'ਚ ਕਦੀ ਪਿਆ ਨਹੀਂ, ਮੈਨੂੰ ਤੇ ਪਤਾ ਹੀ ਨਹੀਂ ਇਹਨਾਂ ਕੰਮਾਂ ਦਾ ਵੀ ਕੀ ਕਰਨਾ ਤੇ ਕੀ ਨਹੀਂ।
ਮੈਂ ਮੰਨਦੀ ਆ ਵੀ ਤੁਸੀਂ ਡੈਡੀ ਦੇ ਹੁੰਦੇ ਇਹਨਾਂ ਕੰਮਾਂ ਵਿੱਚ ਨਹੀਂ ਸੀ ਪਏ, ਪਰ ਇਹ ਗ੍ਰਸਤੀ ਆ, ਇਹਦੇ ਵਿੱਚ ਸਾਰੇ ਕੰਮ ਕਰਨੇ ਪੈਣੇ ਆ। ਹੁਣ ਉਹ ਜ਼ਿੰਮੇਵਾਰੀ ਜਿਹੜੀ ਆ ਨਾ, ਤੁਹਾਨੂੰ ਸਾਰੀ ਸਾਂਭਣੀ ਪੈਣੀ ਆ।
ਬਸ ਇਹੋ ਤੇ ਫਿਕਰ ਖਾਣ ਡਿਆ।
ਤੇ ਕੋਈ ਗੱਲ ਨਹੀਂ, ਫਿਕਰ ਕਾਹਦਾ ਵਾ? ਮੰਨਿਆ ਜਦੋਂ ਨਵਾਂ ਨਵਾਂ ਕੰਮ ਸਿਰ ਤੇ ਪੈਂਦਾ ਵਾ ਨਾ, ਟੈਨਸ਼ਨ ਹੁੰਦੀ ਆ, ਪਰ ਜੇ ਫਿਕਰ ਕਰਕੇ ਬੈਠੇ ਰਵਾਂਗੇ ਨਾ, ਫਿਰ ਕੋਈ ਹਾਸਲ ਨਹੀਂ ਹੁੰਦਾ, ਆਪਣਾ ਸਰੀਰ ਹੀ ਡਾਊਨ ਜਾਂਦਾ ਵਾ, ਨਾਲੇ ਮਾਤਾ ਫਿਕਰ ਕਰੂਗੀ।
ਮੇਰਾ ਤੇ ਸੋਚ ਸੋਚ ਕੇ ਰਮਨ ਖਰੇ ਬੀਪੀ ਵੀ ਘਟ ਗਿਆ ਵਾ ਵੇਖ ਸਹੀ।
ਜਾਓ, ਜਾ ਕੇ ਦਵਾਈ ਲੈ ਕੇ ਆਓ ਤੇ ਮੈਂ ਤੁਹਾਡੇ ਆਉਂਦਿਆਂ ਨੂੰ ਸਮਾਨ ਕੱਢਦੀ ਆ, ਪਾ ਕੇ ਦਿੰਨੀ ਆ ਤੁਹਾਨੂੰ।
ਉਹ ਦਵਾਈ ਦਵਾਈ ਆ ਰਮਨ, ਇੱਥੋਂ ਮੈਨੂੰ ਗੋਲੀ ਕੋਈ ਦੇ ਦੇ ਤੇ ਮੈਂ ਠੀਕ ਹੋ ਜਾਣਾ ਵਾ, ਕੋਈ ਗੱਲ ਨਹੀਂ ਆ।
ਨਹੀਂ ਨਹੀਂ, ਏਦਾਂ ਕਿੱਦਾਂ ਠੀਕ ਹੋ ਜਾਣਾ ਵਾ? ਚੈੱਕ ਕਰਾ ਕੇ ਆਓ, ਬੀਪੀ ਵਧਿਆ ਵਾ ਕਿ ਘਟਿਆ ਵਾ, ਫੇਰ ਹੀ ਆ ਨਾ।
ਕਿੱਦਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਕਿੱਦਾਂ ਕੰਮ ਹੱਲ ਹੋਊਗਾ।
ਉਹ ਸਾਰੇ ਕੰਮ ਹੱਲ ਹੋ ਜਾਣੇ ਆ, ਕੋਈ ਗੱਲ ਨਹੀਂ, ਕਿਉਂ ਫਿਕਰ ਕਰਦੇ ਜੇ? ਜੇ ਵੀਰ ਦੇ ਨਾਂ ਵੀ ਦਿੱਤੇ ਜਾਣਗੇ ਨਾ ਤਾਂ ਕੋਈ ਗੱਲ ਨਹੀਂ, ਜਿਹਦੇ ਹੋਰ ਦਵਾਈਆਂ ਦਾਰੂਆਂ ਵਾਲਿਆਂ ਦੇ ਦੇਣੇ ਆਪਾਂ ਦੇ ਦਾਂਗੇ, ਉਹਦੇ ਬਾਅਦ ਚ ਦੇ ਦਾਂਗੇ। ਉਹ ਤੇ ਆਪਣਾ ਵਾ, ਉਹਨੇ ਕਿਹੜਾ ਮੰਗ ਲੈਣੇ ਆ ਵੀ ਭੈਣ ਮੈਨੂੰ ਪੈਸੇ ਚਾਹੀਦੇ ਆ। ਜਾਓ, ਉੱਠ ਕੇ ਨਾ ਬੀਪੀ ਚੈੱਕ ਕਰਾ ਕੇ ਆਓ, ਮੈਂ ਤੁਹਾਡੇ ਆਉਂਦੇ ਨੂੰ ਸਮਾਨ ਕੱਢਦੀ ਆ।
ਕਿਹੜਾ ਸਮਾਨ?
ਸਮਾਨ ਕੀ, ਸੋਨਾ ਹੀ ਹੁਣ ਗਹਿਣੇ ਪਾਉਣਾ ਪੈਣਾ ਵਾ। ਕਿਸੇ ਕੋਲ ਮੰਗੋਗੇ ਤੇ ਜਲੂਸ ਨਿਕਲੂਗਾ। ਕੋਈ ਗੱਲ ਨਹੀਂ, ਉਹ ਆਪਣੀ ਚੀਜ਼ ਵਾ, ਆਪਾਂ ਦੇ ਕੇ ਪੈਸੇ ਲੈ ਆਉਣੇ ਆ ਤੇ ਪੈਸੇ ਹੋਣਗੇ ਤੇ ਦੇ ਕੇ ਤੇ ਘਰ ਲੈ ਆਵਾਂਗੇ।
ਮੇਰੀ ਗੱਲ ਸੁਣ ਰਮਨ, ਮੈਂ ਇਹ ਕੰਮ ਨਹੀਂ ਉਹ ਕਰਨਾ। ਮੈਨੂੰ ਪਤਾ ਨਾ, ਇੱਕ ਵਾਰੀ ਗਹਿਣੇ ਚੀਜ਼ ਪੈ ਜੇ ਨਾ ਤੇ ਮੁੜ ਕੇ ਛੁੱਟਦੀ ਨਹੀਂ ਹੁੰਦੀ।
ਆਪਣੇ ਮਨ ਵਿੱਚ ਹੋਣਾ ਚਾਹੀਦਾ ਵਾ ਵੀ ਅਸੀਂ ਛਡਾਉਣੀ ਆ, ਛੁੱਟ ਜਾਂਦੀ ਆ, ਛੁੱਟਦੀ ਕਿਉਂ ਨੀ ਗੀ?
ਉਹ ਮੈਨੂੰ ਪਤਾ ਵਾ ਨਾ।
ਉਹ ਕੁਛ ਨਹੀਂ ਹੁੰਦਾ।
ਲੋਕਾਂ ਕੋਲ ਸੁਣੀਦਾ ਹੀ ਆ।
ਹਿੰਮਤ ਰੱਖ ਕੇ ਇਹੋ ਜਿਹੇ ਕੰਮ ਕਰਨੇ ਪੈਂਦੇ ਆ।
ਕੰਮ ਯਾਰ, ਤੂੰ ਗਲਤ ਗੱਲ ਕਰਨੀ। ਮੈਂ ਨਹੀਂ ਰਮਨ ਲੈਣਾ।
ਹੁਣ ਜੇ ਇਹ ਨਾ ਪਾਇਆ, ਉੱਥੇ ਸਾਨੂੰ ਜ਼ਿਆਦਾ ਤਾਰਨੇ ਪਏ, ਫੇਰ ਕੀ ਕਰੋਗੇ ਤੁਸੀਂ?
ਕੋਈ ਗੱਲ ਨਹੀਂ, ਜ਼ਿਆਦੇ ਤਾਰ ਲਾਂਗੇ ਫੜ ਫੁੜ ਕੇ, ਕੋਈ ਗੱਲ ਨਹੀਂ ਆ। ਮੈਂ ਪਰ ਇਹ ਕੰਮ ਨਹੀਂ ਰਮਨ ਕਰਨਾ।
ਉਹ ਨਹੀਂ ਨਹੀਂ, ਉੱਠੋ, ਜਾਓ ਤਾਂ ਜਾ ਕੇ ਦਵਾਈ ਲੈ ਕੇ ਆਓ, ਬੀਪੀ ਚੈੱਕ ਕਰਾਓ।
ਚੱਲ ਦਵਾਈ ਤੇ ਮੈਂ ਲੈ ਆਉਣਾ ਵਾ, ਪਰ ਇਹ ਕੰਮ ਨਾ ਕਰੀਂ ਤੂੰ, ਤੈਨੂੰ ਮੈਂ ਦੱਸਦਾ ਸਿੱਧੀ ਗੱਲ।
ਦਵਾਈ ਮੈਂ ਲੈ ਆਉਣਾ ਜਾ ਕੇ।
ਪਤਾ ਨਹੀਂ ਕੀ ਗੱਲਾਂ ਅੰਦਰ ਕਰਨ ਡਏ ਨੇ। ਮੇਰੇ ਤੇ ਹਿਸਾਬ ਨਾਲ ਕੋਈ ਸੋਨਾ ਵੇਚਣ ਦੀਆਂ ਗੱਲਾਂ ਕਰਨ ਡਏ ਨੇ। ਦੱਸ ਹੁਣ ਸੋਨਾ ਵੇਚਣਾ ਈ ਇਹਨਾਂ ਨੇ। ਮਸਾਂ ਤੇ ਮੈਂ ਕੁੜੀ ਨੂੰ ਰੀਝਾਂ ਨਾਲ ਪਾਇਆ ਸੀ। ਤੇ ਹੁਣ ਜੇ ਅੱਜ ਵੇਚਣ ਤੁਰ ਪਏ ਤੇ ਮੁੜ ਕੇ ਕਿਤੇ ਛੁੱਟਦੀ ਨਹੀਂ ਚੀਜ਼। ਸੌ ਵਿਆਹ ਸ਼ਾਦੀਆਂ ਆਉਂਦੇ ਨੇ ਰਿਸ਼ਤੇਦਾਰੀਆਂ 'ਚ, ਕੀ ਪਾ ਕੇ ਜਾਊਗੀ? ਇਹ ਤੇ ਬੜਾ ਕੰਮ ਖਰਾਬ ਆ। ਏਦਾਂ ਨਹੀਂ ਕਰਨਾ, ਸੋਨਾ ਨਹੀਂ ਮੈਂ ਵੇਚਣ ਦੇਣਾ। ਮੇਰੇ ਕੋਲ ਹੈ ਜਿਹੜਾ ਥੋੜਾ ਜਿਹਾ, ਉਹ ਮੈਂ ਦੇ ਦਿੰਨੀ ਆ। ਮੁੰਡੇ ਨੂੰ ਮਾਰਨੀ ਆ ਆਵਾਜ਼, ਸਾਹਮਣੇ ਆਉਂਦਾ ਕਿਤੇ ਤੇ ਉਹਨੂੰ ਕਹਿੰਨੀ ਆ ਵੀ ਪੁੱਤ ਮੇਰੇ ਵਾਲਾ ਸੋਨਾ ਲੈ ਜਾ ਤੇ ਉਹਦਾ ਰਹਿਣ ਦੇ, ਉਹਦਾ ਨਾ ਸੋਨਾ ਵੇਚੀਂ। ਉਹਦੀ ਤੇ ਅਜੇ ਰੀਝ ਵੀ ਨਹੀਂ ਲੱਥੀ। ਤੇ ਤੂੰ ਇਹ ਗੱਲ ਉਹ ਕਹਿੰਦੀ ਵੀ ਆ, 100 ਵਾਰੀ ਤੈਨੂੰ ਕਹਿੰਦੀ ਆ, ਪਰ ਨਹੀਂ, ਉਹਦਾ ਸੋਨਾ ਨਹੀਂ ਵੇਚਣਾ, ਤੂੰ ਮੇਰੇ ਕੋਲੋਂ ਲੈ ਜਾ, ਉਹ ਵੇਚ ਆ, ਗਹਿਣੇ ਪਾ ਆ, ਜਿੱਦਾਂ ਤੇਰੀ ਮਰਜ਼ੀ ਕਰ ਆ ਤੇ ਆਪਣਾ ਬੁੱਤਾ ਸਾਰ ਲਾ।
ਸੋਚੀ ਚਲੀ ਜਾਣ ਡਏ ਆ ਤੇ ਸੋਚ ਹੈ ਵੀ ਸੱਚੀ ਆ ਵੀ ਡੈਡੀ ਦੇ ਹੁੰਦਿਆਂ ਇਹਨਾਂ ਨੂੰ ਕੋਈ ਫਿਕਰ ਨਹੀਂ ਸੀ। ਫਿਕਰ ਤੇ ਹੁਣ ਹੈਗਾ ਹੀ ਆ। ਚੱਲ ਮੈਂ ਕੱਢ ਕੇ ਦਵਾਂ, ਭਾਵੇਂ ਨਾ ਹੀ ਕਰਨ ਡੇ, ਹੁਣ ਉਹ ਕੰਮ ਤੇ ਕਰਨਾ ਹੀ ਪੈਣਾ ਵਾ। ਹੁਣ ਕਿਹੜੇ ਰਿਸ਼ਤੇਦਾਰ ਕੋਲ ਜਾਣਾ ਵਾ? ਜਾਵਾਂਗੇ ਤੇ ਆਪਣਾ ਜਲੂਸ ਨਿਕਲੂਗਾ। ਲੋਕਾਂ ਨੇ ਕਹਿਣਾ 12 ਕਿੱਲੇ ਪੈਲੀ ਦੇ ਸੀ, 2 ਲੱਖ ਰੁਪਈਆ ਵੀ ਹੈ ਨਹੀਂ ਆ। ਪਰ ਇਹ ਨਹੀਂ ਨਾ ਪਤਾ ਵੀ ਕੁੜੀ ਨੇ ਸਾਡੇ ਘਰ ਨੂੰ ਸੰਨ ਲਾਈ ਆ। ਕਣਕ ਆਉਂਦਾ ਸੀ ਤੇ ਆ ਜਾਂਦੀ ਸੀ, ਝੋਨਾ ਆਉਂਦਾ ਸੀ ਤੇ ਆ ਜਾਂਦੀ ਸੀ, ਮੈਨੂੰ ਆਹ ਬਣਾ ਦਿਓ ਤੇ ਮੈਨੂੰ ਆਹ ਲੈ ਦਿਓ। ਹੁਣ ਤਾਰਨ ਦੀ ਵਾਰੀ ਆਈ ਤੇ ਹੁਣ ਅਸੀਂ ਹੋ ਗਏ ਗਾੜੀ ਨੂੰਹ ਪੁੱਤ।
ਏਦਾਂ ਤੇ ਬੜਾ ਕੰਮ ਖਰਾਬ ਹੋ ਜਾਣਾ। ਸੋਨੇ, ਕਿੱਥੇ ਚੱਲਿਆ ਪੁੱਤ?
ਮੈਂ ਬੀਜੀ ਚੱਲਿਆ ਸੀ, ਬੀਪੀ ਮੇਰਾ ਪਤਾ ਨਹੀਂ ਘਟਿਆ ਕਿ ਵਧਿਆ, ਮੈਂ ਚੈੱਕ ਕਰਾਉਣ ਚੱਲਿਆ ਜੀ।
ਅੱਛਾ, ਚੈੱਕ ਕਰਾਉਣ ਤੇ ਚੱਲਿਆ ਵਾਂ ਤੇ ਮੇਰੀ ਗੱਲ ਸੁਣ ਜਾ।
ਹਾਂਜੀ।
ਭਈ ਕੀ ਗੱਲਾਂ ਅੰਦਰ ਕਰਨ ਡਏ ਸੀ ਤੁਸੀਂ? ਏਦਾਂ ਕਰ ਵੀ ਜਿਹੜੀਆਂ ਤੁਸੀਂ ਗੱਲਾਂ ਕਰਨ ਡਏ ਸੀ ਤੇ ਉਹ ਤਲੀਆਂ ਨੇ ਪੁੱਤ ਮੈਂ ਸਾਰੀਆਂ ਸੁਣ ਇੱਥੇ ਬੈਠੀ ਨੇ।
ਉਹ ਗੱਲਾਂ ਬੀਜੀ ਕਾਹਦੀਆਂ, ਐਵੇਂ ਇਹਨਾਂ ਟਾਈਮ ਹੀ ਲੰਘਾਉਣ ਵਾਲੀ ਗੱਲ ਵਾ।
ਨਹੀਂ, ਟਾਈਮ ਤੇ ਪੁੱਤ ਲੰਘਾਉਣ ਵਾਲੀ ਗੱਲ ਠੀਕ ਆ ਤੇਰੀ, ਮੰਨਨੀ ਆ ਮੈਂ, ਪਰ ਸੋਨਾ ਜਿਹੜਾ ਉਹ ਆਖਣ ਡਈ ਸੀ।
ਹਾਂਜੀ।
ਰਮਨ ਵੀ ਮੇਰਾ ਸੋਨਾ ਪਾ ਕੇ ਤੇ ਤੂੰ ਸਾਰ ਲਾ।
ਹਾਂਜੀ।
ਤੇ ਪੁੱਤ ਪੈ ਗਿਆ ਤੇ ਮੁੜ ਕੇ ਛੁੱਟਣਾ ਨਹੀਂ, ਮਸਾਂ ਤੇ ਰੀਝ ਨਾਲ ਬਣਾ ਕੇ ਉਹਨੂੰ ਪਾਇਆ ਸੀ ਮੈਂ।
ਪਰ ਬੀਜੀ ਜੇ ਹੁਣ ਸੋਨੇ ਵੱਲ ਵੇਂਹਦੇ ਰਹੇ ਤੇ ਉਧਰ ਵਿਆਜ ਦੇ ਪੜੋਲ ਚੱਲ ਜਾਣੇ ਆ, ਤੇ ਉਹ ਕਿੱਦਾਂ ਲਾਹੁਣੇ ਮੁੜ ਕੇ?
ਵਿਆਜ ਦੇ ਪੜੋਲ ਤੇ ਚੜ੍ਹ ਜਾਣੇ ਤੇ ਸੋਨਾ ਨਾ ਛੁੱਟਦਾ ਹੀ ਹੁੰਦਾ ਵਾ ਤੇ ਨਾ ਬਣਦਾ ਹੀ ਹੁੰਦਾ ਮੁੜ ਕੇ ਦੋਹਰੇ।
ਆਹੋ, ਗੱਲ ਮੈਂ ਉਹਨੂੰ ਕਹਿਣ ਡਿਆ ਹਾਂ, ਮੈਂ ਕਿਹਾ ਇੱਕ ਵਾਰੀ ਗਹਿਣੇ ਪੈ ਗਿਆ ਨਾ ਤੇ ਮੁੜ ਕੇ ਸਾਡੇ ਕੋਲ ਰਮਨ ਨੂੰ ਛੁੱਟਣਾ ਨਹੀਂ ਆ।
ਨਹੀਂ ਛੁੱਟਦਾ।
ਤੇ ਇਹ ਕੰਮ ਰਹਿਣ ਦੇ ਤੂੰ, ਤੇ ਹੋਰ ਕਿਤੋਂ ਵੇਖ ਲੈਨੇ, ਫੜ ਫੁੜ ਲੈਨੇ ਆ।
ਆਹੋ, ਚਲੋ ਕਿਤੋਂ ਫੜੇ ਜਾਣ ਜਾਂ ਨਾ ਫੜੇ ਜਾਣ, ਨਹੀਂ ਤੇ ਮੇਰੇ ਕੋਲ ਹੈਗਾ ਸੋਨਾ ਥੋੜਾ ਜਿਹਾ, ਉਹ ਲੈ ਜਾ ਤੂੰ, ਉਹ ਵੇਚ ਹੀ ਲੈ।
ਹਾਂ ਹਾਂ।
ਗਹਿਣੇ ਪਾਉਣ ਦੀ ਨਹੀਂ ਲੋੜ, ਵੇਚ ਕੇ ਹੀ ਸਾਰ ਲਾ ਤੂੰ।
ਤੇ ਜੇ ਬੀਜੀ ਤੇਰੇ ਕੋਲ ਲੈ ਕੇ ਵੇਚਣਾ ਤਾਂ ਗੱਲ ਤੇ ਉੱਥੇ ਹੀ ਆ ਗਈ ਫੇਰ।
ਉਹ ਕੋਈ ਗੱਲ ਨਹੀਂ, ਮੈਂ ਕਿਹੜਾ ਪਾ ਕੇ ਫਿਰਨਾ, ਕੁੜੀ ਚਿੜੀ ਆ, ਹੁਣ ਸੌ ਸ਼ਾਦੀਆਂ ਵਿਆਹਾਂ 'ਚ ਜਾਣਾ ਹੁੰਦਾ ਪਾ ਕੇ, ਤੇ ਕੀ ਪਾ ਕੇ ਜਾਊਗੀ? ਲੋਕਾਂ ਆਖਣਾ ਪਾਇਆ ਤੇ ਲਾਹ ਵੀ ਲਿਆ।
ਤੇ ਕਿਸੇ ਨੂੰ ਕੀ ਪਤਾ ਵੀ ਅਸੀਂ ਵੇਚਤਾ ਵਾ ਕਿ ਕੀ ਕੀਤਾ ਵਾ।
ਅਗਲੇ ਲੋਕੀ ਬਥੇਰੀਆਂ ਸੂਹਾਂ ਲੈਂਦੇ ਹੁੰਦੇ ਆ ਵੀ ਜੇ ਹੁੰਦਾ ਤੇ ਪਾ ਕੇ ਨਾ ਆਉਂਦੀ। ਤੇ ਤੂੰ ਰਹਿਣ ਦੇ, ਉਹਦਾ ਸੋਨਾ ਰਹਿਣ ਦੇ, ਨਾ ਵੇਚ, ਤੂੰ ਮੇਰੇ ਕੋਲੋਂ ਲੈ ਜਾ ਤੇ ਉਹ ਵੇਚ ਕੇ ਤੇ ਤੂੰ ਆਪਣਾ ਭੁਗਤਾ ਲਾ ਕੰਮ, ਕੋਈ ਗੱਲ ਨਹੀਂ, ਫੇਰ ਕੀ ਹੋਇਆ?
ਉਹ ਬੀਜੀ, ਮੇਰਾ ਤੇ ਨਹੀਂ ਉਹ ਦਿਲ ਮੰਨਦਾ ਇਹ ਕੰਮ ਨੂੰ ਵੀ ਇਹ ਕੰਮ ਕਰਾਂ ਮੈਂ।
ਉਹ ਤੇ ਤੇਰੀ ਗੱਲ ਠੀਕ ਆ, ਨਹੀਂ ਦਿਲ ਮੰਨਦਾ ਪੁੱਤ, ਹੁਣ ਬੁੱਤਾ ਜਿਹੜਾ ਸਾਰਨਾ ਪਏ ਉਹ ਵੀ ਤੇ ਕਰਨਾ ਹੀ ਪੈਂਦਾ ਕੰਮ ਜਿਹੜਾ ਕਰਨ ਵਾਲਾ ਵਾ, ਹੁਣ ਅੜਿਆ ਕੰਮ ਜਿਹੜਾ ਕੱਢਣਾ ਹੀ ਪੈਣਾ।
ਭਲਕੇ ਫੇਰ ਕਿਤੇ ਭੈਣ ਨੇ ਤੈਨੂੰ ਪੁੱਛਿਆ ਵੀ ਬੀਜੀ ਜਿਹੜਾ ਤੇਰੇ ਕੋਲ ਪਿਆ ਸੀ ਸੋਨਾ ਸਾਨਾ ਤੇ ਕਿੱਥੇ ਗਿਆ, ਤੇ ਫੇਰ ਕੀ ਦੱਸਣਾ?
ਚੱਲ ਨਾ ਹੋ ਤੇ ਗਹਿਣੇ ਪਾ ਲਈ ਤੂੰ, ਕਣਕੋਂ ਛਡਾ ਲਾਂਗੇ, ਜੇ ਕਣਕੋਂ ਨਾ ਛੁੱਟੂ ਤੇ ਝੋਨਿਓਂ ਛਡਾ ਲਾਂਗੇ, ਕੀ ਹੋਣ ਲੱਗਾ, ਵਿਆਜ ਹੀ ਆ ਨਾ ਪੈ ਜਾਊਗਾ ਥੋੜਾ ਬਹੁਤਾ।
ਆਹੋ, ਇਹ ਤਾਂ ਹੈ ਹੀ ਆ।
ਆਹੋ, ਬੁੱਤਾ ਤੇ ਸਰ ਜੂਗਾ।
ਚਲੋ ਵੇਖ ਲਓ, ਮੈਂ ਫਿਰ ਦਵਾਈ ਲੈ ਆਵਾਂ ਤੇ ਤੁਸੀਂ ਫਿਰ।
ਆਹੋ, ਨਹੀਂ ਲੈ ਆ ਦਵਾਈ ਪੁੱਤ, ਚੈੱਕ ਕਰਾ ਕੇ ਨਾ ਦਵਾਈ ਲਿਆ।
ਚੰਗਾ।
ਹਾਂ, ਜਾ ਕੇ ਲੈ ਆ, ਲੈ ਆ ਦਵਾਈ। ਕੀ ਕਰਨਾ ਦੱਸ, ਚਿੰਤਾ ਨਹੀਂ ਭਾਵੇਂ ਬੀਪੀ ਘਟ ਗਿਆ ਹੋਵੇ, ਫਿਕਰ ਕਿਹੜੇ ਛੱਡਦੇ ਨੇ, ਭਾਵੇਂ ਕਿਸੇ ਗੱਲ ਦਾ ਵੀ ਫਿਕਰ ਹੋਵੇ ਨਾ, ਇਹ ਤਾਂ ਸਰੀਰ ਨੂੰ ਲੈ ਕੇ ਬਹਿ ਜਾਂਦਾ ਵਾ, ਕਦੀ ਵੱਧ ਗਿਆ ਬੀਪੀ, ਕਦੀ ਘਟ ਗਿਆ ਬੀਪੀ।
ਮੈਨੂੰ ਤੇ ਆਪ ਸਮਝ ਨਹੀਂ ਆਉਣ ਡਈ, ਕਿੰਨੀਆਂ ਰੀਝਾਂ ਨਾਲ ਬਣਾਇਆ ਸੀ ਤੇ ਪਾ ਕੇ ਜਾਈਦਾ ਸੀ। ਗੱਲ ਤੇ ਇਹਨਾਂ ਦੀ ਵੀ ਠੀਕ ਆ, ਅੱਜ ਗਹਿਣੇ ਪਾਇਆ, ਪਤਾ ਨਹੀਂ ਕੱਲ ਨੂੰ ਛਡਾਇਆ ਵੀ ਜਾਣਾ ਵਾ ਕਿ ਨਹੀਂ ਛਡਾਇਆ ਜਾਣਾ। ਚੱਲ ਹੁਣ ਕੀ ਕਰਾਂ, ਜਦੋਂ ਇਹਨਾਂ ਵੱਲ ਵੇਖਦੀ ਆ ਫੇਰ ਹੋਰ ਤਰ੍ਹਾਂ ਹੁੰਦਾ ਵਾ। ਹੁਣ ਕਿੰਨੀਆਂ ਚੀਜ਼ਾਂ ਦਿੱਤੀਆਂ ਤੇ ਫੇਰ 2 ਲੱਖ ਉਹਨਾਂ ਰੁਪਈਆ ਦੇਣਾ ਵਾ, ਦੇਣ ਨੂੰ ਤੇ ਮੇਰਾ ਵੀ ਜੀਅ ਨਹੀਂ ਕਰਦਾ। ਕਿਤੇ ਇਹ ਵੀ ਦਿਨ ਵੇਖਣੇ ਪੈਣੇ ਸੀ, ਇਹ ਤੇ ਕਦੀ ਸੋਚਿਆ ਵੀ ਨਹੀਂ ਸੀ। ਜੇ ਵੀਰ ਹੁਣਾਂ ਨੂੰ ਪਤਾ ਲੱਗਾ ਵੀ ਕੰਮ ਕੀਤਾ ਭੈਣ ਨੇ, ਉਹਨੇ ਵੀ ਮੈਨੂੰ ਗੁੱਸੇ ਹੋਣਾ ਵਾ ਵੀ ਤੂੰ ਸਾਨੂੰ ਦੱਸਦੀ, ਤੂੰ ਸੋਨਾ ਕਿਉਂ ਦਿੱਤਾ? ਪਰ ਮੈਂ ਕੀ ਕਰਾਂ, ਮੈਂ ਵੀ ਮਜਬੂਰ ਹਾਂ। ਜੇ ਪੈਸੇ ਨਾ ਤਾਰੇ ਗਏ ਤੇ ਫਿਕਰ ਕਰਕੇ ਬੈਠੇ ਰਹਿੰਦੇ ਆ।
ਅੱਛਾ, ਏਦਾਂ ਕਰਨੀ ਆ, ਉਹ ਤੇ ਚਲ ਗਿਆ ਦਵਾਈ ਲੈਣ ਤੇ ਮੈਂ ਵੇਖਾਂ ਤੇ ਸਹੀ ਵੀ ਸੋਨਾ ਰੱਖਿਆ ਕਿੱਥੇ ਆ, ਵੇਖ ਕੇ ਤੇ ਕੱਢਾਂ ਉਹਨੂੰ। ਤੇ ਆਉਂਦਾ ਵਾ ਤੇ ਉਹਦੇ ਹੱਥ ਫੜਾਉਣੀ ਆ ਵੀ ਪੁੱਤ ਇਹਦੇ ਨਾਲ ਸਾਰ ਲਾ, ਉਹਦੀਆਂ ਟੁੰਬਾਂ ਨਾ ਛੇੜੀਂ ਤੂੰ। ਤੇ ਲੱਭ ਲੁੱਭ ਕੇ ਤੇ ਉਹਦੇ ਆਉਂਦਿਆਂ ਨੂੰ ਰੱਖਾਂ, ਦਵਾਈ ਲੈ ਕੇ ਆ ਜਾਣਾ ਉਹਨੇ। ਵੇਖਾਂ ਕੱਢ ਕੇ ਕਿੱਥੇ ਰੱਖਿਆ, ਮੈਨੂੰ ਤੇ ਚੇਤਾ ਵੀ ਭੁੱਲ ਜਾਂਦਾ ਹੁੰਦਾ ਵਾ, ਕਿਤੇ ਅਲਮਾਰੀ 'ਚ ਰੱਖ ਲਿਆ ਕਿ ਜਾਂ ਇਹਦੇ 'ਚ ਰੱਖ ਲਿਆ ਵਾ। ਤੇ ਮਾਰਨੀ ਹੱਥ ਹੁੱਥ, ਵੇਖਨੀ ਆ, ਵੇਖਨੀ ਆ ਕਿੱਥੇ ਰੱਖਿਆ ਵਾ, ਕੱਢ ਕੇ ਰੱਖਨੀ ਆ, ਆਉਂਦਾ ਤੇ ਦਿੰਨੀ ਆ ਵੀ ਜਾ ਪੁੱਤ ਇਹਦੇ ਨਾਲ ਸਾਰ ਲਾ ਪੁੱਤ। ਰੱਖਿਆ ਤੇ ਇਹਦੇ ਵਿੱਚ ਹੀ, ਵੇਖਨੀ ਆ ਹੌਲੀ ਨਾ ਵੇਖ ਕੇ ਕੱਢਨੀ ਆ, ਰੱਖਿਆ ਤੇ ਇਹਦੇ ਵਿੱਚ ਹੀ ਮੈਂ।
ਲੱਭ ਤੇ ਪਿਆ ਈ, ਚੱਲ ਚੰਗਾ ਹੋਇਆ ਛੇਤੀ ਲੱਭ ਪਿਆ। ਚੱਲ ਹੁਣ ਏਦਾਂ ਕਰਨੀ ਆ, ਵੇਖਾਂ ਵਿੱਚ ਕੀ ਕੀ ਹੈਗਾ ਵਾ, ਫੇਰ ਉਹਨੂੰ ਮੁੰਡੇ ਨੂੰ ਫੜਾਵਾਂਗੀ ਵੀ ਪੁੱਤ ਲੈ ਸਾਰ ਲਾ ਆਪਣਾ। ਚੱਲ ਮੇਰਾ ਇਰਾਦਾ ਸੀਗਾ ਵੀ ਆਹੋ ਚੂੜੀਆਂ ਜਿਹੜੀਆਂ ਦੋ ਪੁੱਤ ਨੂੰਹ ਨੂੰ ਪਾਵਾਂਗੀ ਤੇ ਦੋ ਮੈਂ ਉਹ ਕੁੜੀ ਦੀ ਨੂੰਹ ਨੂੰ ਪਾ ਦਾਂਗੀ, ਤੇ ਹੁਣ ਲੋੜ ਪੈ ਗਈ ਆ, ਵੇਚਣੀਆਂ ਹੀ ਪੈਣੀਆਂ ਨੇ। ਚਲੋ ਕੋਈ ਗੱਲ ਨਹੀਂ, ਫੇਰ ਬਣ ਜਾਣਗੀਆਂ, ਰੱਬ ਦੇਵੇਗਾ ਤੇ ਪਾ ਦਾਂਗੀ ਫੇਰ ਬਣਾ ਕੇ। ਕੋਈ ਨਹੀਂ, ਮੁੰਡੇ ਨੂੰ ਤੇ ਦਵਾਂ ਵਿਚਾਰੇ ਨੂੰ, ਉਹ ਤੇ ਡੋਲਿਆ ਵਾ, ਫਿਕਰ ਕਰਨ ਡਿਆ ਵਾ, BP ਵਧਾ ਲਿਆ, ਕਦੀ ਘਟਾ ਲਿਆ ਉਹਨੇ ਗਮ ਨਾਲ। ਕੀ ਕਰਾਂ, ਮੈਨੂੰ ਉਹਦੇ ਵੱਲ ਵੀ ਨਹੀਂ ਮੇਰੇ ਕੋਲ ਵੇਖਿਆ ਜਾਂਦਾ ਜਦੋਂ ਏਦਾਂ ਕਰਦਾ ਵਾ। ਖਾਣ ਖਸਮਾਂ ਨੂੰ ਚੂੜੀਆਂ, ਸੋਨੇ ਦੀ ਕਿਹੜੀ ਗੱਲ ਆ, ਸੋਨਾ ਤੇ ਫੇਰ ਵੀ ਬਣ ਜੂਗਾ। ਦਿੰਨੀ ਉਹਨੂੰ ਆਉਂਦਾ ਤੇ ਏਦਾਂ ਹੀ ਬੰਨ੍ਹ ਕੇ ਮੈਂ ਫੜਾ ਦੇਣਾ ਵੀ ਲੈ ਪੁੱਤ ਆਪਣੀ ਗਰਜ ਕਰ ਲਾ, ਮੈਂ ਕਿਹੜਾ ਨਾਲ ਖੜਨਾ। ਪਾ ਦਾਂਗੇ ਪੁੱਤ ਨੂੰ ਹੋਰ ਬਣਾ ਕੇ, ਕੁੜੀ ਨੂੰ ਵੀ ਦੇ ਦਾਂਗੇ ਹੋਰ ਬਣਾ ਕੇ, ਕੋਈ ਗੱਲ ਨਹੀਂ। ਵੀ ਉਹਨੂੰ ਕਿਹੜਾ ਕੁੜੀ ਨੂੰ ਪਤਾ ਇਸ ਗੱਲ ਦਾ, ਇਹ ਤਾਂ ਹੁਣ ਮੈਨੂੰ ਪਤਾ ਵਾ ਨਾ ਆਪਣੇ ਘਰ ਦੇ ਖਰਚਿਆਂ ਦਾ, ਵੀ ਮੁੰਡੇ ਨੇ ਕੋਈ ਫਜ਼ੂਲ ਖਰਚਾ ਨਹੀਂ ਕੀਤਾ, ਮੇਰੀ ਨੂੰਹ ਨੇ ਕੋਈ ਫਜ਼ੂਲ ਖਰਚਾ ਨਹੀਂ ਕੀਤਾ। ਇਹ ਹੁਣ ਜ਼ਰੂਰੀ ਜਿਹੜਾ ਕੰਮ ਪੈ ਗਿਆ, ਇਹ ਤੇ ਹੁਣ ਕਰਨਾ ਹੀ ਪੈਣਾ ਵਾ। ਤੇ ਮੈਂ ਨਹੀਂ ਉਹਨੂੰ ਦੱਸਣਾ ਵੀ ਮੈਂ ਚੂੜੀਆਂ ਸੋਨਾ ਆਪਣਾ ਵੇਚਿਆ ਕਿ ਨਹੀਂ ਵੇਚਿਆ। ਚੁੱਪ ਕਰ ਰਹਿਣਾ ਮੈਂ, ਜਦੋਂ ਫਸਲ ਆਏਗੀ ਬਣਾ ਲਾਂਗੀ, ਕੋਈ ਗੱਲ ਨਹੀਂ, ਬਣਾ ਕੇ ਉਹਦੇ ਵੀ ਨੂੰਹ ਨੂੰ ਪਾ ਦਾਂਗੀ ਤੇ ਆਪਣੀ ਨੂੰ ਵੀ ਪਾ ਲਾਂਗੀ। ਆਹ, ਉਹਨੂੰ ਦੱਸ ਕੇ ਤੇ ਮੈਂ ਗੱਲਾਂ ਕਰਾਉਣੀਆਂ ਨੇ? ਉਹਨੇ ਤੇ ਆਖਣਾ ਦੇ ਤਾ ਨੂੰਹ ਨੂੰ, ਉਹਨੇ ਮੰਨਣਾ ਥੋੜਾ ਵਾ, ਉਹਦੀ ਜ਼ੁਬਾਨ ਬੜੀ ਆ। ਚੱਲ ਹੋ ਜਾਣ, ਦੱਸਾਂਗੇ ਨਾ ਤੇ ਪਤਾ ਕਿੱਦਾਂ ਲੱਗੂਗਾ।
ਰਮਨ।
ਹਾਂਜੀ।
ਕਿੱਥੇ ਆ?
ਮੈਂ ਰਸੋਈ ਵਿੱਚ ਆ।
ਆ ਪਾਣੀ ਲੈ ਯਾਰ, ਦਵਾਈ ਖਾ ਲਈਏ।
ਲੈ ਆਏ ਜੇ ਦਵਾਈ?
ਆਹੋ।
ਕੀ ਗੱਲ ਸੀ?
BP ਘਟਿਆ ਵਾ।
ਮੈਨੂੰ ਪਹਿਲਾਂ ਹੀ ਪਤਾ ਸੀ, ਸਰੀਰ ਤੇ ਐਂ ਠੰਡਾ ਹੋਇਆ ਸੀ ਤੇ BP ਘਟਣਾ ਸੀ, ਤੇ ਕੋਈ ਟੀਕਾ ਟਾਕਾ ਲਵਾ ਲੈਣਾ ਸੀ ਤੁਸੀਂ ਤਾਕਤ ਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹਨੇ ਦਿੱਤੀ ਹੈ ਦਵਾਈ, ਕਹਿੰਦਾ ਵੀ ਦੁੱਧ ਦੱਧ ਪੀ ਤੇ ਹੋ ਜਾਣਾ ਠੀਕ।
ਮੈਂ ਨਾਲੇ ਪਾਣੀ ਲਿਆਉਣੀ ਆ ਤੇ ਨਾਲੇ ਦੁੱਧ ਗਰਮ ਕਰਕੇ ਦਿੰਨੀ ਤੁਹਾਨੂੰ ਥੋੜਾ ਜਿਹਾ।
ਚੱਲ ਲੈ ਆ।
ਬਹੋ, ਇੱਥੇ ਲੈ ਕੇ ਆਈ।
BP ਕਾਹਦੇ ਨਾਲ ਘਟਣਾ ਵਾ? ਫਿਕਰ ਹੀ ਮਾਰੀ ਜਾਣ ਡਿਆ ਵਾ ਤੇ ਹੋਰ ਕੀ ਆ।
ਆ ਲਓ ਪਾਣੀ, ਦਵਾਈ ਖਾਓ ਤੁਸੀਂ, ਮੈਂ ਦੁੱਧ ਗਰਮ ਕਰਕੇ ਲਿਆਉਣੀ ਤੁਹਾਡੇ ਵਾਸਤੇ।
ਚੱਲ ਰੱਖ ਜਾ ਇੱਥੇ ਪਾਣੀ।
ਹਾਏ ਰੱਬਾ, ਫਿਕਰ ਹੀ ਕਰੀ ਜਾਣ ਡਏ ਆ। BP ਘਟ ਗਿਆ ਵਾ, BP ਘਟਣਾ ਕਿਹੜਾ ਚੰਗਾ ਵਾ। ਦੁੱਧ ਤੇ ਗਰਮ ਕੀਤਾ ਵਾ, ਹੁਣ ਪਾ ਕੇ ਮੈਂ ਦਿੰਨੀ ਆ। ਘਰਾਂ ਦੇ ਵਿੱਚ ਵਾਧੇ ਘਾਟੇ ਤੇ ਹੋ ਹੀ ਜਾਂਦੇ ਆ, ਕੀ ਕਰਨਾ ਫਿਰ ਹੁਣ, ਤਾਰਨੇ ਤੇ ਪੈਣੇ ਹੀ ਆ। ਬਥੇਰਾ ਹੌਸਲਾ ਦਿੰਨੀ ਆ ਵੀ ਆਮਦਨ ਦੇ ਪੈਸੇ ਸਾਡੇ ਕੋਲ ਹੀ ਆਉਣੇ ਫਸਲ ਦੇ ਹੁਣ। ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ ਆ ਹੱਲ, ਫਿਕਰ ਨਾ ਕਰੋ। ਅਜੇ ਤੇ ਮੈਂ ਇਹਨਾਂ ਦਾ ਇੰਨਾ ਸਾਥ ਦਿੰਨੀ ਆ, ਭਰਾ ਮੇਰਾ ਦਿੰਦਾ ਵਾ ਤੇ ਇਹਨਾਂ ਦਾ ਇਹ ਹਾਲ ਵਾ। ਜੇ ਇਹਨਾਂ ਦਾ ਕੋਈ ਵੀ ਸਾਥ ਨਾ ਦਵੇ, ਜਿੱਦਾਂ ਦੀ ਇਹਨਾਂ ਦੀ ਭੈਣ ਵਾ, ਫੇਰ ਇਹਨਾਂ ਦੇ ਕੀ ਹਾਲਾਤ ਹੋਣ। ਮੰਮੀ ਵੀ ਵਿਚਾਰੀ ਚੰਗੀ ਆ, ਉਹ ਵੀ ਬਥੇਰਾ ਹੌਸਲਾ ਦਿੰਦੀ ਆ। ਚੱਲ ਦੁੱਧ ਗਰਮ ਕੀਤਾ ਵਾ, ਪਾ ਕੇ ਦਵਾਂ ਮੈਂ ਇਹਨਾਂ ਨੂੰ, ਪੀਓ ਥੋੜਾ ਜਿਹਾ।
ਸੋਨੇ।
ਹਾਂਜੀ ਬੀਜੀ।
ਪੁੱਤ, ਇੱਥੇ ਬਹਿ ਗਿਆ ਵਾਂ।
ਉਹ ਦਵਾਈ ਮੈਂ ਲਿਆਂਦੀ ਤੇ ਉਹ ਖਾਧੀ ਆ ਦਵਾਈ ਦੂਈ।
ਤੇ ਕੀ ਗੱਲ ਹੋਈ?
ਉਹ ਬੀਪੀ ਘਟਿਆ ਸੀ।
ਘਟ ਗਿਆ ਸੀ?
ਘਟ ਗਿਆ ਸੀ।
ਤਾਂ ਹੀ ਸਰੀਰ ਠੰਡਾ ਹੋਇਆ ਸੀ, ਤਾਂ ਹੀ ਪਤਾ ਲੱਗਣ ਡਿਆ ਬੀਪੀ ਘਟਿਆ ਵਾ। ਤੇ ਚੰਗੀ ਦਵਾਈ ਆਖਣਾ ਸੀ ਡਾਕਟਰ ਨੂੰ ਦੇ।
ਓਏ ਆਹੋ, ਉਹਨੇ ਦਿੱਤੀ ਆ, ਕਹਿੰਦਾ ਰੈਸਟ ਕਰ ਤੇ ਨਾਲ ਦੁੱਧ ਦੱਧ ਪੀ ਤੇ ਹੋ ਜਾਣਾ ਵਾ ਠੀਕ।
ਹਾਂ ਤੇ ਪੁੱਤ, ਫਿਕਰ ਨਾ ਕਰ, ਤੂੰ ਫਿਕਰ ਕਰਕੇ ਬੀਪੀ ਘਟਾ ਲਿਆ ਵਾ, ਫਿਕਰ ਕਿਉਂ ਕਰਨਾ?
ਓਏ ਆਹੋ, ਇਹ ਤਾਂ ਹੈ ਹੀ ਆ।
ਤੇ ਆ ਮੈਂ ਕੱਢੀਆਂ ਈ ਓ।
ਅੱਛਾ।
ਚੂੜੀਆਂ ਸੀ ਮੇਰੇ ਕੋਲ ਪਈਆਂ ਚਾਰ, ਤੇ ਮੈਂ ਕਿਹਾ ਚੱਲ ਇਹ ਮੈਂ ਰੱਖੀਆਂ ਤਾਂ ਹੈਗੀਆਂ ਸੀ ਇਸ ਕਰਕੇ ਵੀ ਚੱਲ ਭਲਕੇ ਪੋਤ ਨੂੰ ਉਹਨੂੰ ਦੋ ਪਾ ਦਾਂਗੀ ਤੇ ਦੋ ਦੋਹਤਿਆਂ ਨੂੰ ਉਹਨੂੰ ਪਾ ਦਾਂਗੀ, ਹੈਂ। ਤੇ ਹੁਣ ਕੋਈ ਗੱਲ ਨਹੀਂ, ਜਦੋਂ ਪੁੱਤ ਲੋੜ ਪਏ ਤੇ ਇਹ ਲੋੜ ਵਾਸਤੇ ਚੀਜ਼ਾਂ ਹੁੰਦੀਆਂ ਨੇ, ਤੇ ਤੂੰ ਫਿਕਰ ਬਿਲਕੁਲ ਨਹੀਂ ਕਰਨਾ, ਇਹ ਲੈ ਜਾ ਤੇ ਇਹ ਤੂੰ ਵੇਚ ਹੀ ਆ।
ਉਹ ਨਹੀਂ ਬੀਜੀ, ਮੈਂ ਨਹੀਂ ਇਹ ਕੰਮ ਕਰਨਾ। ਮੇਰੀ ਗੱਲ ਸੁਣੋ, ਤੁਸੀਂ ਹੁਣ ਇੰਨੇ ਚਾਅ ਨਾਲ ਰੱਖੀਆਂ ਵਾ।
ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ। ਮੈਂ ਚਾਅ ਨਾਲ ਮੈਂ ਕਿਹੜੀਆਂ ਪਾ ਕੇ ਪੁੱਤ ਬਹਿਣੀਆਂ, ਜਦੋਂ ਨੂੰ ਉਹਨਾਂ ਨੂੰ ਪਾਉਣੀਆਂ ਨੇ, ਵਿਆਹ ਕਰਨੇ, ਫੇਰ ਬਣਾ ਲਾਂਗੇ, ਫਸਲੋਂ ਪੈਸੇ ਆਉਣਗੇ ਤੇ ਬਣਾ ਲਾਂਗੇ। ਤੂੰ ਹੀ ਬਣਾ ਕੇ ਦੇਣੀਆਂ ਨੇ, ਮੈਂ ਉੱਥੇ ਕਿੱਥੋਂ ਲਿਆਉਣੀਆਂ ਨੇ? ਤੇ ਹੁਣ ਤੈਨੂੰ ਲੋੜ ਵਾ ਤੇ ਮੈਂ ਇਹਨਾਂ ਨੂੰ ਰੱਖ ਕੇ ਕੀ ਕਰਾਂ?
ਨਹੀਂ ਬੀਜੀ, ਮੇਰੇ ਕੋਲ ਤਾਂ ਨਹੀਂ ਇਹ ਕੰਮ ਹੁੰਦਾ ਤੇ ਨਾ ਮੈਂ ਕਰਨਾ ਈ।
ਪੁੱਤ, ਇਹ ਕੰਮ ਕਰਨਾ ਹੀ ਪੈਣਾ। ਤੂੰ ਜਦੋਂ ਫਿਰਨਾ ਨਾ ਏਦਾਂ ਮੂੰਹ ਜਿਹਾ ਢਿੱਲਾ ਕਰਕੇ, ਤੇ ਮੇਰੇ ਕੋਲ ਨਹੀਂ ਵੇਖਿਆ ਜਾਂਦਾ। ਤੇ ਮੈਂ ਇਹਨਾਂ ਚੀਜ਼ਾਂ ਨੂੰ ਕੀ ਕਰਨਾ ਵਾ, ਹੈਂ? ਇਹਨਾਂ ਨੂੰ ਮੈਂ ਰੱਖ ਛੱਡਾਂ ਅੰਦਰ ਸਾਂਭ ਕੇ, ਤੇ ਤੂੰ ਤੁਰਿਆ ਫਿਰੇ ਏਦਾਂ ਹੀ। ਲੋੜ ਵਾ ਤੈਨੂੰ, ਅੱਜ ਲੋੜ ਆ ਤੈਨੂੰ, ਤੇ ਮੈਂ ਇਹਨਾਂ ਚੀਜ਼ਾਂ ਨੂੰ ਰੱਖ ਕੇ ਕੀ ਕਰੂੰਗੀ? ਤੂੰ ਆਪਣੀ ਲੋੜ ਪੂਰੀ ਕਰ, ਕੋਈ ਗੱਲ ਨਹੀਂ, ਤੂੰ ਵੇਚ ਹੀ ਆ, ਬਣਾ ਲਾਂਗੇ ਫੇਰ, ਫਸਲ ਆਏਗੀ ਤੇ ਬਣਾ ਲਾਂਗੇ, ਕੋਈ ਗੱਲ ਨਹੀਂ, ਫਸਲ
ਚਲੋ ਉਹਨੂੰ ਮੈਂ ਪੁੱਛਣਾ ਉਹ ਸੁਨਿਆਰੇ ਨੂੰ ਵੀ ਗਹਿਣੇ ਦੇ ਕਿੰਨੇ ਪੈਸੇ ਦਿੰਦਾ ਵਾ ਤੇ ਉਦਾਂ ਜੇ ਪੂਰੀਆਂ ਮਤਲਬ ਪੱਕੀਆਂ ਵੇਚਣੀਆਂ ਤੇ ਫਿਰ ਕੀ ਰੇਟ ਦੇਣਾ?
ਤੇਰੀ ਲੋੜ ਗਰਜ ਪੂਰੀ ਹੋ ਜਾਂਦੀ ਆ ਕਿ ਨਹੀਂ, ਕਿੱਦਾਂ ਹੁੰਦੀ, ਕਿ ਵੇਚਿਆ ਹੁੰਦੀ ਕਿ ਗਹਿਣੇ ਪਾਇਆ ਹੁੰਦੀ, ਉਹ ਤੇਰੀ ਮਰਜ਼ੀ, ਵੇਖ ਲਈਂ ਪੁੱਛ ਕੇ। ਤੇ ਕੋਈ ਲੋੜ ਨਹੀਂ ਫਿਕਰ ਕਰਨ ਦੀ, ਬਿਲਕੁਲ ਨਹੀਂ ਫਿਕਰ ਕਰਨਾ। ਇਹ ਕੰਮ ਤੇ ਏਦਾਂ ਹੀ ਲਾਹ ਚੜ੍ਹਾਅ ਹੁੰਦੇ ਰਹਿੰਦੇ ਆ ਘਰਾਂ ਦੇ ਵਿੱਚ, ਹੈਂ? ਕਦੀ ਪੈਸੇ ਆ ਗਏ ਤੇ ਕਦੀ ਘਟ ਗਏ ਤੇ ਕਦੀ ਵੱਧ ਗਏ, ਇਹ ਕਿਹੜੀ ਗੱਲ ਆ ਪੁੱਤ? ਕੋਈ ਲੋੜ ਨਹੀਂ ਫਿਕਰ ਕਰਨ ਦੀ।
ਚਲੋ ਕੋਈ ਨਹੀਂ, ਫਿਰ ਮੈਂ ਵੇਖਦਾ ਖੜ ਕੇ ਉਹਨੂੰ ਵਿਖਾਲਦਾ ਵਾਂ।
ਆਹੋ, ਲੈ ਰੱਖ ਲਾ ਤੂੰ ਆਪੇ, ਜਦੋਂ ਜਾਨਾ ਤੇ ਫਿਰ ਲੈ ਜਾਈਂ, ਚੰਗਾ? ਆਹੋ, ਉੱਥੇ ਰੱਖ ਲਾ, ਲੈ ਫੜ, ਕੋਈ ਗੱਲ ਨਹੀਂ। ਚੀਜ਼ਾਂ ਦੀ ਕਿਹੜੀ ਗੱਲ ਆ, ਚੀਜ਼ਾਂ ਤੇ ਫੇਰ ਬਣ ਜਾਂਦੀਆਂ ਨੇ। ਏਦਾਂ ਨਹੀਂ ਕਰੀਦਾ ਹੁੰਦਾ, ਫਿਕਰ ਕਿਉਂ ਕਰਨਾ ਕਿਸੇ ਗੱਲ ਦਾ? ਐਵੇਂ ਚਿੰਤਾ ਕਰ ਕਰਕੇ ਤੇ ਬੀਪੀ ਘਟਾ ਕੇ ਬਹਿ ਗਿਆ ਵਾ। ਕੀ ਲੋੜ ਆ ਫਿਕਰ ਕਰਨ ਦੀ ਪੁੱਤ, ਜਦੋਂ ਘਰ ਚੀਜ਼ ਹੈਗੀ, ਤੂੰ ਦੇ ਕੇ ਤੇ ਆਪਣੀ ਗਰਜ ਕਰ ਲੈ, ਹੈਂ।
ਯਾਰ, ਬੀਜੀ ਨੇ ਦੇ ਤੇ ਦਿੱਤਾ ਵਾ, ਪਰ ਮੈਨੂੰ ਇਹ ਫਿਕਰ ਵਾ ਵੀ ਜੇ ਨਾ ਛੁੱਟੇ ਤੇ ਫੇਰ ਕੀ ਕਰਨਾ ਵਾ? ਉਹ ਕਹਿਣ ਡਈ ਮੈਂ ਆਪਣੇ ਰੱਖੇ ਆ ਪੂਤ ਨੂੰਹ ਵਾਸਤੇ, ਦੋਹਤ ਨੂੰਹ
ਆ ਲਓ, ਦੁੱਧ ਪੀ ਲਓ ਥੋੜਾ ਜਿਹਾ, ਗਰਮ ਕੀਤਾ ਸੀ।
ਦੁੱਧ ਵੀ ਰਮਨ ਪੀਣਾ ਵਾ।
ਹਾਂ, ਕੀ ਫੜਿਆ ਤੁਸੀਂ ਹੱਥ ਵਿੱਚ?
ਵੀ ਆ ਬੀਜੀ ਨੇ ਸੋਨਾ ਦਿੱਤਾ ਈ ਉਹ।
ਬੀਜੀ ਨੇ ਸੋਨਾ ਦਿੱਤਾ?
ਆਹੋ, ਕਹਿਣ ਡਈ ਮੈਂ ਸਾਂਭ ਕੇ ਰੱਖਿਆ ਵਾ ਤੇ ਚੱਲ ਤੂੰ ਵਰਤ ਲਾ, ਤੇ ਤੇਰੇ ਵੱਲੋਂ ਕਹਿਣ ਡਈ ਵੀ ਉਹਦਾ ਨਾ ਖੜੀਂ ਤੂੰ।
ਨਹੀਂ ਨਹੀਂ, ਏਦਾਂ ਨਾ ਕਰੋ ਤੁਸੀਂ, ਬੀਜੀ ਦਾ ਬੀਜੀ ਨੂੰ ਵਾਪਸ ਕਰ ਦਿਓ। ਆਹ ਤੇ ਚੂੜੀਆਂ ਕਿਤੇ ਨਵੀਆਂ ਹੀ ਬਣਾ ਕੇ ਰੱਖੀਆਂ ਵਾ।
ਤੁਸੀਂ ਨਾ ਬੀਜੀ ਦਾ ਸੋਨਾ ਨਾ ਲਓ। ਪਤਾ ਕੀ ਗੱਲ ਹੁੰਦੀ ਆ, ਬਜ਼ੁਰਗ ਸਰੀਰ ਵਾ, ਕਿਸੇ ਟਾਈਮ ਨਾ ਬੰਦਾ ਹੌਕਾ ਹੀ ਲੈ ਜਾਂਦਾ ਵਾ ਵੀ ਇਹੋ ਚੀਜ਼ ਹੀ ਮੇਰੇ ਕੋਲ, ਇਹ ਵੀ ਮੈਂ ਕੱਢ ਕੇ ਦੇਤੀ ਆ। ਭਾਵੇਂ ਅਸੀਂ ਧੀਆਂ ਪੋਤੀਆਂ, ਸਾਡੇ ਵਾਸਤੇ ਉਹਨਾਂ ਨੇ ਚੀਜ਼ ਰੱਖੀ ਆ, ਪਰ ਫੇਰ ਵੀ ਗੱਲ ਮਨ ਵਿੱਚ ਆ ਤੇ ਜਾਂਦੀ ਆ ਨਾ।
ਉਹ ਮੈਂ ਤੇ ਰਮਨ ਬੜਾ ਕਿਹਾ ਸੀ, ਪਰ ਉਹ ਬੀਜੀ ਹਟੀ ਨਹੀਂ ਤੇ।
ਕਿਉਂਕਿ ਆਂਦੇ ਆ?
ਕਹਿੰਦੇ ਜਦੋਂ ਤੂੰ ਮੂੰਹ ਜਿਹਾ ਸੁੱਟ ਕੇ ਤੁਰਿਆ ਫਿਰਦਾ ਵਾ ਤੇ ਫਿਰ ਮੇਰੇ ਘਬਰਾਹਟ ਜਿਹੀ ਹੁੰਦੀ ਹੈ ਦਿਲ ਨੂੰ, ਤੇ ਤੂੰ ਚੁੱਕ, ਤੂੰ ਲੈ ਜਾ, ਕੋਈ ਗੱਲ ਨਹੀਂ, ਆਪੇ ਬਣਾ ਲਾਂਗੇ ਜਦੋਂ ਪੈਸੇ ਆਉਣਗੇ।
ਮੈਂ ਤਾਂ ਤੁਹਾਨੂੰ ਕਹਿਣ ਡਈ ਆ ਤੁਸੀਂ ਰਹਿਣ ਦਿਓ, ਮੈਂ ਕੱਢਿਆ ਵਾ, ਉਹ ਲੈ ਜਾਓ, ਬੀਜੀ ਦਾ ਰਹਿਣ ਦਿਓ।
ਉਹ ਤੂੰ ਹੁਣ ਆਪਣੇ ਵਾਲਾ ਰੱਖ ਲਾ ਤੇ ਚੱਲ ਇਹ ਤਾਂ ਮੈਂ ਵੇਖਦਾ ਕਰਕੇ ਗੱਲਬਾਤ ਉੱਥੇ।
ਜੇ ਇਹਦਾ ਨਾ ਤੁਹਾਡੀ ਭੈਣ ਨੂੰ ਪਤਾ ਲੱਗਾ ਨਾ, ਉਹਨੇ ਸਾਡੇ ਦੁਆਲੇ ਦੋਵਾਂ ਦੇ ਹੋਣਾ ਵਾ। ਵੇਖ ਲਿਓ, ਉਹਨੇ ਇਹ ਨਹੀਂ ਕਹਿਣਾ ਵੀ ਮਜਬੂਰੀ ਪਈ ਸੀ ਤੇ ਤਾਂ ਕਰਕੇ ਦਿੱਤਾ ਸੀ। ਉਹਨੇ ਕਹਿਣਾ ਤੂੰ ਤਾਂ ਸਭ ਕੁਝ ਖਾ ਗਈ ਆ। ਉਹਨੇ ਤੁਹਾਨੂੰ ਘੱਟ ਕਹਿਣਾ ਵਾ ਤੇ ਮੈਨੂੰ ਜ਼ਿਆਦੀਆਂ ਗੱਲਾਂ ਕਰਨੀਆਂ ਵਾ।
ਉਹ ਕੋਈ ਗੱਲ ਨਹੀਂ, ਮੈਂ ਦੇ ਦੂੰਗਾ ਜਵਾਬ ਫਿਰ।
ਵੇਖ ਲਓ ਜਿੱਦਾਂ ਕਰਨੀ ਆ, ਉਹਨੇ ਤਾਂ ਬੋਲਣ ਲੱਗੀ ਨੇ ਵੀ ਨਹੀਂ ਵੇਖਣਾ ਤੇ ਆਉਣ ਵਾਲੀ ਹੋਣੀ ਆ ਛੁੱਟੀਆਂ ਦੇ ਵਿੱਚ। ਉਹਦਾ ਧਿਆਨ ਤੇ ਇਹਨਾਂ ਚੀਜ਼ਾਂ ਵੱਲ ਹੀ ਹੁੰਦਾ ਵਾ ਵੀ ਮੰਮੀ ਕੋ ਕਿਹੜੀ ਚੀਜ਼ ਵਾ ਤੇ ਕਿਹੜੀ ਐਰਕਾ ਮੈਂ ਖੜਨੀ ਆ।
ਚੱਲ ਜਾ ਤੂੰ ਆਪਣਾ ਕੋਈ ਕੰਮ ਕਾਰ ਕਰ।
ਕੰਮ ਮੈਂ ਕਾਹਦਾ ਕਰਾਂ? ਆ ਤੁਸੀਂ ਮੈਨੂੰ ਨਵਾਂ ਹੀ ਕੰਮ ਦੱਸਤਾ ਵਾ। ਮੈਂ ਤਾਂ ਆਪਣਾ ਕੱਢ ਕੇ ਰੱਖਿਆ ਸੀ ਵੀ ਉਹ ਦੇ ਦਿੰਨੀ ਆ, ਕੋਈ ਗੱਲ ਨਹੀਂ, ਮੈਂ ਕਿਹੜਾ ਪਾ ਪਾ ਕੇ ਬਹਿਣਾ ਵਾ।
ਉਹ ਚੱਲ ਰੱਖ ਲਾ ਤੂੰ ਆਪਣਾ ਸਾਂਭ ਕੇ ਤੇ ਮੈਂ ਫਿਰ ਬੀਜੀ ਵਾਲਾ ਦੇ ਆਉਂਦਾ।
ਤੁਸੀਂ ਦੁੱਧ ਪੀਓ ਤੇ ਆਰਾਮ ਕਰੋ ਘੜੀ, ਫਿਰ ਬਾਅਦ ਵਿੱਚ ਜਾਇਓ ਸ਼ਹਿਰ। ਬੀਪੀ ਤੁਹਾਡਾ ਘਟਿਆ ਵਾ, ਜੇ ਨਹੀਂ ਤਾਂ ਕਰਨ ਨੂੰ ਨਾਲ ਲੈ ਜਾਓ, ਤੁਹਾਡੇ ਨਾਲ ਚੱਲ ਜੂਗਾ, ਆਸਰਾ ਹੁੰਦਾ ਨਾਲ ਬੰਦੇ ਦਾ।
ਉਹ ਕੋਈ ਨਹੀਂ, ਅਜੇ ਮੈਂ ਘੰਟਾ ਕੁ ਠਹਿਰ ਕੇ ਜਾਣਾ ਵਾ, ਮੈਂ ਰੈਸਟ ਕਰ ਲਾਂ, ਦਿਮਾਗ ਤੇ ਮੇਰਾ ਕੰਮ ਕਰੇ। ਆ ਲੈ ਉੱਥੇ ਰੱਖ ਇੱਥੇ।
ਯਾਰ ਮੈਂ ਕਿੱਥੇ ਰੱਖਾਂ, ਆਪਣੀ ਜੇਬ 'ਚ ਹੀ ਪਾ ਲਓ ਤੁਸੀਂ।